ਤੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਆਈਪੀਐਸ ਅਫਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਸਾਡਾ ਕਸ ਆਪਰੇਸ਼ਨ ਦੇ ਤਹਿਤ ਜਿੰਨੇ ਵੀ ਬੰਦੇ ਜਿਹੜੇ ਐਕਟਿਵ ਹੈ ਸਮਗਲਿੰਗ ਦੇ ਵਿੱਚ, ਨਸ਼ਾ ਵੇਚਣ ਦੇ ਵਿੱਚ, ਜਾਂ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੈ, ਉਹਨਾਂ ਦੇ ਘਰਾਂ ਦੀ ਜਿਹੜੀ ਹੈ ਸਰਚ ਕਰਕੇ ਉਹਨਾਂ ਦੇ ਰੇਡ ਕਰ ਰਹੇ ਹਾਂ। ਜਿਹਦੇ ਕੋਲੋਂ ਵੀ ਕੋਈ ਰਿਕਵਰੀ ਹੋਊਗੀ, ਉਹਦੇ ਖਿਲਾਫ ਜਿਹੜਾ ਐਫ I R lodge ਕੀਤੀ ਜਾਊਗੀ ਤੇ ਉਹਨੂੰ ਬੁੱਕ ਕੀਤਾ ਜਾਊਗਾ। ਜਿਹੜੀ ਨਸ਼ੇ ਦੀ ਸਪਲਾਈ ਚੇਨ ਹੈ, ਉਹਨੂੰ ਤੋੜਨ ਲਈ ਪੰਜਾਬ ਪੁਲਿਸ ਵੱਲੋਂ ਜਿਹੜਾ ਹਰ ਉਪਰਾਲਾ ਕੀਤਾ ਜਾ ਰਿਹਾ ਹੈ। ਤੁਹਾਡੇ ਜਰੀਏ ਮੈਂ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਵੀ ਚੇਤਾਵਨੀ ਦਿੰਦਾ ਹੈ ਵੀ ਇਹ ਕੰਮ ਛੱਡ ਦੇਣ। ਜੇ ਕੋਈ ਪੀਣ ਵਾਲਾ ਬੰਦਾ ਆ ਤਾਂ ਉਹ ਸਾਡੇ ਤੱਕ ਅਪਰੋਚ ਕਰਕੇ ਅਸੀਂ ਉਹਨੂੰ ਜਿਹੜਾ ਡੀ ਸੈਂਟਰ ਦਾਖਲ ਕਰਾਵਾਂਗੇ ਸਰਕਾਰੀ ਹਸਪੀਟਲ ਦੇ ਵਿੱਚ।
ਤਾਂ ਸਰਚ ਅਭਿਆਨ ਦੀ ਗੱਲ ਕਰੀਏ, ਮਾਛੀਵਾੜਾ, ਸਮਰਾਲਾ ਦੋਨੋਂ ਜਗ੍ਹਾ ਚੱਲ ਰਿਹਾ ਸੀ, ਕਿਹੜੇ ਕਿਹੜੇ ਜਗ੍ਹਾ ਤੇ ਚੱਲ ਰਿਹਾ?
ਮਾਛੀਵਾੜਾ ਤੇ ਸਮਰਾਲਾ ਦੋਨੇ ਜਗ੍ਹਾ ਚੱਲ ਰਿਹਾ। ਅੱਡ ਅੱਡ ਜਿਹੜੇ ਵੇਚਣ ਵਾਲੇ ਆ, ਅੱਡ ਅੱਡ ਬੰਦਿਆਂ ਦੇ ਜਿਹੜਾ ਰੇਡ ਕਰਕੇ ਸਰਚ ਉਹਨਾਂ ਦੀ ਚੱਲਦੀ ਹੈ। ਪੀਲਾ ਪੰਜਾ ਜਿਹੜਾ ਸਮਗਲਰ ਹੈ, ਜਿਹਨੇ ਇਲੀਗਲ ਕੋਈ ਅਨਕਰੋਚਮੈਂਟ ਹੈ, ਇਲੀਗਲ ਐਕਟੀਵਿਟੀ ਨਾਲ ਬਣਾਇਆ ਹੈ ਆਪਣਾ, ਬਿਲਕੁਲ ਚੱਲੂਗਾ। ਪੀਲਾ ਪੰਜਾ ਵੀ ਚੱਲੂਗਾ ਤੇ ਪ੍ਰਾਪਰਟੀ ਫਰੀਜ਼ ਵੀ ਹੋਊਗੀ।
ਚੇਤਾਵਨੀ ਕੀ ਦਿੰਦੇ ਹੋ?
ਚੇਤਾਵਨੀ ਇਹੀ ਹੈ ਵੀ ਜਿਹੜਾ ਮਾੜਾ ਕੰਮ ਕਰਨ ਵਾਲੇ ਆ, ਬਿਲਕੁਲ ਛੱਡ ਕੇ ਜਿਹੜਾ ਚੰਗੇ ਪਾਸੇ ਲੱਗਣ, ਚੰਗੇ ਇਨਸਾਨ ਬਣਨ, ਕਿਸੇ ਦੇ ਧੀ ਪੁੱਤ ਨੂੰ ਨਸ਼ਿਆਂ ਦੇ ਵਿੱਚ ਪਾ ਕੇ ਬਰਬਾਦ ਨਾ ਕਰਨ।